ਮੇਰਾ ਨਾਮ ਅਨਿਲ ਵਾਸੂਦੇਵਾ, ਮੈਂ ਪਠਾਨਕੋਟ ਤੋਂ ਮੇਅਰ ਵਜੋਂ ਆਪਣੀ ਜ਼ਿੰਮੇਵਾਰੀ ਨਿਭਾ ਚੁੱਕਾ। ਪਾਰਟੀ ਦੇ ਭਿੰਨ ਭਿੰਨ ਦਾਇਤਵ ਮੇਰੇ ਕੋਲ ਰਹੇ ਹੈ ਔਰ ਹੁਣ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਗੁਰਦਾਸਪੁਰ ਦੀ ਮੰਡਲਾਂ ਦੀ ਔਰ ਜ਼ਿਲ੍ਹੇ ਦੀ ਚੋਣ ਕਰਾਉਣ ਦੇ ਲਈ ਰਿਟਰਨਿੰਗ ਆਫੀਸਰ ਦੀ ਮੇਰੇ ਕੋਲ ਜ਼ਿੰਮੇਵਾਰੀ ਹੈ। ਉਸ ਦੇ ਤਹਿਤ ਸਾਰੇ ਮੰਡਲਾਂ ਦੇ ਵਿੱਚ ਆਪਣਾ ਜਾਣਾ ਹੋ ਗਿਆ। ਲਗਭਗ ਇੱਕੀ ਮੰਡਲ ਜਿਹੜੇ ਆ ਪੂਰੇ ਜ਼ਿਲ੍ਹੇ ਦੇ ਅੰਦਰ ਹੈਗੇ ਆ ਔਰ ਅੱਜ ਅਸੀਂ ਗਿਆਰ੍ਹਵੇਂ ਮੰਡਲ ਦਾ ਚੁਣਾਵ ਅਸੀਂ ਕੰਪਲੀਟ ਕੀਤਾ ਹੈ। ਇਸ ਤੋਂ ਪਹਿਲਾਂ ਸਾਰੀ ਚਾਰ ਵਿਧਾਨ ਸਭਾ ਦੇ ਅੰਦਰ ਭਿੰਨ ਭਿੰਨ ਮੰਡਲਾਂ ਦੇ ਅੰਦਰ ਜਿਹੜਾ ਇੱਕ ਕ੍ਰਾਈਟੇਰੀਆ ਬਣਿਆ ਸੀ, ਉਹਨਾਂ ਲੋਕਾਂ ਦੀ ਰਾਏ ਲੈ ਕੇ ਇੱਕ, ਕਿਉਂਕਿ ਭਾਰਤੀ ਜਨਤਾ ਪਾਰਟੀ ਇੱਕ ਲੋਕਤਾਂਤਰਿਕ ਪਾਰਟੀ ਹੈ, ਸਭ ਦੀ ਰਾਏ ਲੈ ਕੇ ਹਰ ਵਿਅਕਤੀ ਦੀ ਪਿਛੋਕੜ ਔਰ ਉਹਦਾ ਪਾਰਟੀ ਦੇ ਪ੍ਰਤੀ ਨਿਸ਼ਠਾ ਔਰ ਕੰਮ ਨੂੰ ਵੇਖਣ ਤੋਂ ਬਾਅਦ ਇਹ ਤੈਅ ਹੁੰਦਾ ਕਿ ਕੌਣ ਨਵਾਂ ਪ੍ਰਧਾਨ ਬਣੇਗਾ, ਉਹਦੀ ਚੋਣ ਹੁੰਦੀ ਹੈ। ਸਾਰੇ ਲੋਕਾਂ ਨਾਲ ਜਿਸਲੇ ਉਹਨਾਂ ਦੀ ਰਾਏ ਲਈ ਔਰ ਇੱਕ ਚੋਣ ਦੇ ਉੱਪਰ ਜਿਹੜਾ ਨਾਂ ਸਾਹਮਣੇ ਆਇਆ, ਉਹ ਪੂਰਬ ਦੇ ਵਿੱਚ ਮਹਾਮੰਤਰੀ ਵਜੋਂ ਸੇਵਾ ਦੇ ਚੁੱਕੇ ਅਮਿਤ ਸੂਦ ਜੀ ਨੂੰ ਅੱਜ ਅਸੀਂ ਧਾਰੀਵਾਲ ਮੰਡਲ, ਜਿਹੜਾ ਕਾਦੀਆਂ ਵਿਧਾਨ ਸਭਾ ਦਾ ਇੱਕ ਮੰਡਲ ਹੈ, ਉਹਦਾ ਅੱਜ ਪ੍ਰਧਾਨ ਨਿਯੁਕਤ ਕਰ ਰਹੇ ਹਾਂ। ਉਹਨਾਂ ਨੂੰ ਜਿੱਥੇ ਸਾਰੇ ਮੰਡਲ ਨੇ ਮਿਲ ਕੇ ਸ਼ੁਭ ਕਾਮਨਾਵਾਂ ਦਿੱਤੀਆਂ, ਵਧਾਈ ਦਿੱਤੀ ਹੈ ਔਰ ਮੈਂ ਉਹਨਾਂ ਨੂੰ ਬੇਨਤੀ ਵੀ ਕੀਤੀ ਹੈ ਕਿ ਇਹ ਉਹਨਾਂ ਲਈ ਬਹੁਤ ਵੱਡੀ ਚੁਣੌਤੀ ਹੈ। ਜਿੱਥੇ ਅਵਸਰ ਹੈ ਉੱਥੇ ਬਹੁਤ ਵੱਡੀ ਚੁਣੌਤੀ ਹੈ ਔਰ ਆਉਣ ਵਾਲੇ ਸਮੇਂ ਦੇ ਅੰਦਰ ਭਿੰਨ ਭਿੰਨ ਤਰੀਕੇ ਦੇ ਚੁਣਾਵ, ਕਮੇਟੀ ਦਾ ਚੁਣਾਵ ਆ ਸਕਦਾ ਹੈ, ਹੋ ਸਕਦਾ ਇਹਨਾਂ ਦੇ ਇਲਾਕੇ ਦੇ ਅੰਦਰ ਕੁਝ ਬਲਾਕ ਸਮਿਤੀ ਹੈ, ਜ਼ਿਲ੍ਹਾ ਪਰਿਸ਼ਦ ਦਾ ਵੀ ਕੁਝ ਇਲਾਕਾ ਇਹਨਾਂ ਦੇ ਮੰਡਲ ਦੇ ਅੰਦਰ ਪੈਂਦਾ ਹੋਏ ਔਰ ਆਖਿਰ ਦੇ ਵਿੱਚ ਸਤਾਈ ਦੇ ਵਿੱਚ ਵਿਧਾਨ ਸਭਾ ਦਾ ਚੁਣਾਵ ਤੇ ਹੋਣਾ ਹੀ ਹੈ। ਔਰ ਵਿਧਾਨ ਸਭਾ ਚੁਣਾਵ ਜਿਸਲੇ ਭਾਰਤੀ ਜਨਤਾ ਪਾਰਟੀ ਆਪਣੇ ਦਮ ਦੇ ਉੱਪਰ ਲੜਨ ਜਾ ਰਹੀ ਹੈ, ਉਸ ਲਈ ਸਭ ਤੋਂ ਵੱਧ ਜ਼ਰੂਰੀ ਹੈ ਕਿ ਧਾਰੀਵਾਲ ਮੰਡਲ, ਜਿੱਥੇ ਕਮੇਟੀ ਦੇ ਉੱਪਰ ਸਾਡਾ ਕਬਜ਼ਾ ਪਹਿਲੇ ਰਿਹਾ, ਬੜੇ ਬੜੇ ਲੰਬੇ ਸਮੇਂ ਤੱਕ ਸਾਡੇ ਪ੍ਰਧਾਨ ਰਹੇ ਹੈ, ਅਸੀਂ ਇੱਥੋਂ ਬਹੁਤ ਵੱਡੇ ਮਾਰਜਨ ਤੋਂ ਭਾਰਤੀ ਜਨਤਾ ਪਾਰਟੀ ਨੂੰ ਜਿਤਾਈਏ। ਔਰ ਇਹਦੇ ਲਈ ਅਮਿਤ ਸੂਦ ਜੀ ਨੇ ਪ੍ਰਣ ਵੀ ਕੀਤਾ ਔਰ ਇਹ ਵੀ ਵਾਅਦਾ ਦਿੱਤਾ ਹੈ ਕਿ ਮੈਂ ਸਾਰੇ ਭਾਰਤੀ ਜਨਤਾ ਪਾਰਟੀ ਦੇ ਲੋਕਾਂ ਨੂੰ, ਪੁਰਾਣੇ ਲੋਕਾਂ ਨੂੰ ਔਰ ਸਭ ਲੋਕ ਜਿਹੜੇ ਹੋ ਸਕਦਾ ਕੁਝ ਐਸੇ ਲੋਕ ਜਿਨ੍ਹਾਂ ਦੀ ਮਹੱਤਵਾਕਾਂਖਸ਼ਾ ਪ੍ਰਧਾਨ ਬਣਨ ਦੀ ਸੀ, ਉਹ ਸਭ ਨੂੰ ਨਾਲ ਲੈ ਕੇ ਚੱਲਾਂਗਾ ਔਰ ਆਪਣੀ ਟੀਮ ਦਾ ਗਠਨ ਵੀ ਇਸ ਤਰੀਕੇ ਦੇ ਨਾਲ ਕਰਾਂਗਾ ਕਿ ਸਾਰੇ ਵਰਗਾਂ ਨੂੰ ਉਹਦੇ ਵਿੱਚ ਅਵਸਰ ਮਿਲੇ ਔਰ ਪਾਰਟੀ ਦਾ ਕੰਮ ਸੁਚਾਰੂ ਰੂਪ ਨਾਲ ਚੱਲ ਸਕੇ। ਮੈਂ ਇਹੀ ਆਸ ਕਰਦਾ ਹੋਇਆ ਅਮਿਤ ਸੂਦ ਜੀ ਨੂੰ ਅਮਿਤ ਸੂਦ ਜੀ ਨੂੰ ਧਾਰੀਵਾਲ ਮੰਡਲ ਦਾ ਪ੍ਰਧਾਨ ਬਣਨ ਤੇ ਬਹੁਤ ਬਹੁਤ ਸ਼ੁਭ ਕਾਮਨਾਵਾਂ ਦਿੰਦਾ ਔਰ ਆਸ ਕਰਦਾ ਹਾਂ ਕਿ ਪਾਰਟੀ ਨੂੰ ਦੇ ਕੰਮ ਨੂੰ ਅੱਗੇ ਵਧਾਉਂਦੇ ਹੋਏ ਪਾਰਟੀ ਦਾ ਝੰਡਾ ਬਹੁਤ ਬੁਲੰਦ ਕਰਨਗੇ।
ਪਹਿਲਾਂ ਤਾਂ ਮੈਂ ਪਾਰਟੀ ਦੇ ਜ਼ਿਲ੍ਹੇ ਦੇ ਅਧਿਕਾਰੀਆਂ ਦੇ ਅਤੇ ਮੰਡਲ ਪ੍ਰਧਾਨ ਜੋਤੀ ਮਾਈ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ ਤੇ ਮੈਨੂੰ ਮੰਡਲ ਦਾ ਅਧਿਅਕਸ਼ ਨਿਯੁਕਤ ਕੀਤਾ। ਤੇ ਮੈਂ ਆਪਣੀ ਪਾਰਟੀ ਦੇ ਜਿੰਨੇ ਵੀ ਨਾਰਾਜ਼ ਵੀ ਮੈਂਬਰ ਚੱਲਦੇ ਪਏ ਨੇ ਸਾਡੇ ਟੀਮ ਨਾਲ, ਉਹਨਾਂ ਨੂੰ ਨਾਲ ਲੈ ਕੇ, ਸਾਰੇ ਯੁਵਾ ਮੋਰਚਾ ਨੂੰ ਨਾਲ ਲੈ ਕੇ ਤੇ ਟੀਮ ਨੂੰ ਗਾਂਹ ਤੋਂ ਗਾਂਹ ਵਧਾਉਣ ਦੀ ਕੋਸ਼ਿਸ਼ ਕਰਾਂਗਾ। ਆਉਣ ਵਾਲੇ ਜਿਹੜੇ ਨਗਰ ਕਮੇਟੀ ਦੇ ਕਮ- ਚੁਣਾਵ ਹੋ ਰਹੇ ਨੇ, ਉਹਨਾਂ 'ਚ ਆਪਾਂ ਵਾਰਡ ਦੀਆਂ ਕਮੇਟੀਆਂ ਇਕੱਠੀਆਂ ਕਰਾਂਗੇ। ਅੱਗੇ ਆਪਾਂ ਇਕੱਠੇ ਲੜਦੇ ਰਹੇ ਹਾਂ, ਹੁਣ ਆਪਾਂ ਤੇਰਾਂ ਦੇ ਤੇਰਾਂ ਵਾਰਡਾਂ 'ਚ ਆਪਣਾ ਸਾਰੇ ਮੈਂਬਰ ਖਿਲਾਰਾਂਗੇ ਤੇ ਸਾਰੇ ਵਾਰਡ ਜਿੱਤਣ ਦੀ ਕੋਸ਼ਿਸ਼ ਕਰਕੇ ਤੇ ਆਪਣੀ ਨਗਰ ਪਾਲਿਕਾ ਜਿਹੜੀ ਪੱਚੀ ਸਾਲ ਪਹਿਲਾਂ ਵੀ ਸਾਡੇ ਕੋਲ ਰਹੀ ਹੈ ਬੀਜੇਪੀ ਕੋ, ਤੇ ਹੁਣ ਫਿਰ ਆਉਣ ਵਾਲੇ ਸਮੇਂ 'ਚ ਵੀ ਭਾਰਤੀ ਜਨਤਾ ਪਾਰਟੀ ਨੂੰ ਕਮੇਟੀ ਦਾ ਪ੍ਰਧਾਨ ਚੁਣ ਕੇ ਦੇਵਾਂਗੇ ਜੀ। ਪਾਰਟੀ ਪ੍ਰਧਾਨ ਆ, ਅਸੀਂ ਸਾਰੇ ਪ੍ਰਧਾਨ ਆ, ਸਭ ਨੇ ਇੱਕ ਦੂਜੇ ਨਾਲ ਰਲ ਕੇ ਚੱਲਣਾ ਵਾ ਤੇ ਵੱਧ ਤੋਂ ਵੱਧ ਜਿਹੜਾ ਵੀ ਸਾਡੇ ਕੋਲੋਂ ਭਾਰਤੀ ਜਨਤਾ ਪਾਰਟੀ 'ਤੇ ਕੰਮ ਹੋਏਗਾ, ਉਹ ਆਪਾਂ ਕਰਨਾ ਵਾ।